ਜਿਹੜੇ ਘਰਾਂ ਦੇ ਵਿੱਚ ਪੰਜਾਹ ਸਾਲ ਦੇ ਲੋਕ ਜਾਂ ਫਿਰ ਪੰਜਾਹ ਸਾਲ ਤੋਂ ਵੱਧ ਦੇ ਲੋਕ ਰਹਿੰਦੇ ਹਨ, ਉਹਨਾਂ ਵਾਸਤੇ ਅਸੀਂ ਇੱਕ ਬੇਹੱਦ ਖੁਸ਼ੀ ਵਾਲੀ ਖਬਰ ਲੈ ਕੇ ਆਏ ਹਾਂ। ਅ, ਪੰਜਾਬ ਸਰਕਾਰ ਨੇ ਆਪਣਾ ਦਿਲ ਖੋਲ ਦਿੱਤਾ ਹੈ। ਪੰਜਾਬ ਸਰਕਾਰ ਨੇ ਸੌ ਕਰੋੜ ਦਾ ਬਜਟ ਪੇਸ਼ ਕੀਤਾ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਜਾਂ ਫਿਰ ਪੰਜਾਹ ਸਾਲ ਤੋਂ ਵੱਧ ਹੈ। ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਪੰਜਾਬ ਸਰਕਾਰ ਨੇ ਸੌ ਕਰੋੜ ਦਾ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਹੈ। ਇਸ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੀਟਿੰਗ 'ਚ ਮੁੱਖ ਮੰਤਰੀ ਨੇ tirthyatra ਸਕੀਮ ਦੀ ਤਜਵੀਜ਼ ਨੂੰ ਅ, ਵੀ ਪ੍ਰਵਾਨਗੀ ਦਿੱਤੀ ਹੈ, ਜਿਸ ਨਾਲ seniorcitizens ਨੂੰ tirthyatra ਕਰਵਾਈ ਜਾਵੇਗੀ। ਯਾਤਰਾ ਦਾ ਸਾਰਾ ਖਰਚਾ ਸਰਕਾਰ ਵੱਲੋਂ ਸਹਿਣ ਕੀਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਤੁਹਾਨੂੰ ਯਾਤਰਾ ਫ੍ਰੀ ਦੇ ਵਿੱਚ ਮਿਲੇਗੀ। ਕਈ ਵਾਰੀ ਹੁੰਦਾ ਹੈ ਕਿ ਆਪਣੇ ਜਿਹੜੇ ਘਰਾਂ ਦੇ ਵਿੱਚ ਆਪਣੇ ਥੋੜੇ ਓਲਡ ਏਜ ਹੁੰਦੇ ਨੇ ਜਾਂ ਫਿਰ ਜਿਹੜੇ ਪੰਜਾਹ ਤੋਂ ਵੱਧ ਦੇ ਲੋਕ ਹੁੰਦੇ ਨੇ, ਉਹਨਾਂ ਦਾ ਦਿਲ ਕਰਦਾ ਹੈ ਕਿ ਅਸੀਂ tirthyatra ਅ, ਕਰਕੇ ਆਈਏ ਜਾਂ ਫਿਰ ਅਸੀਂ ਆਪਣਾ ਘੁੰਮੀਏ ਫਿਰੀਏ, ਤੇ ਪਰ ਉਹਨਾਂ ਦਾ ਜਿਹੜੀ ਫਾਈਨੈਂਸ਼ੀਅਲੀ ਪ੍ਰੋਬਲਮ ਹੈ ਉਸ ਕਰਕੇ ਉਹ ਘੁੰਮ ਫਿਰ ਨਹੀਂ ਸਕਦੇ, ਬਾਹਰ ਕਿਤੇ ਨਹੀਂ ਜਾ ਸਕਦੇ। ਸੋ ਉਹਨਾਂ ਵਾਸਤੇ ਇਹ ਬੇਹੱਦ ਖੁਸ਼ੀ ਵਾਲੀ ਖਬਰ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਵਾਸਤੇ ਇਹ ਯਾਤਰਾ ਫ੍ਰੀ ਕਰ ਦਿੱਤੀ ਹੈ। ਯਾਤਰਾ ਦਾ ਜੋ ਸਾਰਾ ਖਰਚਾ ਉਹ ਸਰਕਾਰ ਵੱਲੋਂ ਚੱਕਿਆ ਜਾਵੇਗਾ। ਆਮ ਆਦਮੀ ਪਾਰਟੀ ਸਰਕਾਰ ਦੇ ਬੁਲਾਰੇ ਨੇ ਦੱਸਿਆ ਕਿ ਪੰਜਾਹ ਸਾਲ ਤਾਂ ਜਾਂ ਫਿਰ ਉਸ ਤੋਂ ਵੱਧ ਦੀ ਉਮਰ ਸਾਰੇ ਨਾਗਰਿਕ ਇਸ ਯੋਜਨਾ ਦਾ ਲਾਭ ਲੈ ਸਕਦੇ ਹਨ। ਇਸ ਯੋਜਨਾ ਲਈ ਸੌ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਹੈ। ਜਿਹੜੇ ਘਰਾਂ ਦੇ ਵਿੱਚ ਪੰਜਾਹ ਸਾਲ ਦੇ ਲੋਕ ਜਾਂ ਫਿਰ ਪੰਜਾਹ ਸਾਲ ਤੋਂ ਵੱਧ ਦੇ ਲੋਕ ਰਹਿੰਦੇ ਹਨ, ਉਹਨਾਂ ਵਾਸਤੇ ਅਸੀਂ ਇੱਕ ਬੇਹੱਦ ਖੁਸ਼ੀ ਵਾਲੀ ਖਬਰ ਲੈ ਕੇ ਆਏ ਹਾਂ। ਅ, ਪੰਜਾਬ ਸਰਕਾਰ ਨੇ ਆਪਣਾ ਦਿਲ ਖੋਲ ਦਿੱਤਾ ਹੈ। ਪੰਜਾਬ ਸਰਕਾਰ ਨੇ ਸੌ ਕਰੋੜ ਦਾ ਬਜਟ ਪੇਸ਼ ਕੀਤਾ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਜਾਂ ਫਿਰ ਪੰਜਾਹ ਸਾਲ ਤੋਂ ਵੱਧ ਹੈ। ਕੱਲ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਪੰਜਾਬ ਸਰਕਾਰ ਨੇ ਸੌ ਕਰੋੜ ਦਾ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਹੈ। ਇਸ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੀਟਿੰਗ 'ਚ ਮੁੱਖ ਮੰਤਰੀ ਨੇ tirthyatra ਸਕੀਮ ਦੀ ਤਜਵੀਜ਼ ਨੂੰ ਅ, ਵੀ ਪ੍ਰਵਾਨਗੀ ਦਿੱਤੀ ਹੈ, ਜਿਸ ਨਾਲ seniorcitizens ਨੂੰ tirthyatra ਕਰਵਾਈ ਜਾਵੇਗੀ। ਯਾਤਰਾ ਦਾ ਸਾਰਾ ਖਰਚਾ ਸਰਕਾਰ ਵੱਲੋਂ ਸਹਿਣ ਕੀਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਤੁਹਾਨੂੰ ਯਾਤਰਾ ਫ੍ਰੀ ਦੇ ਵਿੱਚ ਮਿਲੇਗੀ। ਕਈ ਵਾਰੀ ਹੁੰਦਾ ਹੈ ਕਿ ਆਪਣੇ ਜਿਹੜੇ ਘਰਾਂ ਦੇ ਵਿੱਚ ਆਪਣੇ ਥੋੜੇ ਓਲਡ ਏਜ ਹੁੰਦੇ ਨੇ ਜਾਂ ਫਿਰ ਜਿਹੜੇ ਪੰਜਾਹ ਤੋਂ ਵੱਧ ਦੇ ਲੋਕ ਹੁੰਦੇ ਨੇ, ਉਹਨਾਂ ਦਾ ਦਿਲ ਕਰਦਾ ਹੈ ਕਿ ਅਸੀਂ tirthyatra ਅ, ਕਰਕੇ ਆਈਏ ਜਾਂ ਫਿਰ ਅਸੀਂ ਆਪਣਾ ਘੁੰਮੀਏ ਫਿਰੀਏ, ਤੇ ਪਰ ਉਹਨਾਂ ਦਾ ਜਿਹੜੀ ਫਾਈਨੈਂਸ਼ੀਅਲੀ ਪ੍ਰੋਬਲਮ ਹੈ ਉਸ ਕਰਕੇ ਉਹ ਘੁੰਮ ਫਿਰ ਨਹੀਂ ਸਕਦੇ, ਬਾਹਰ ਕਿਤੇ ਨਹੀਂ ਜਾ ਸਕਦੇ। ਸੋ ਉਹਨਾਂ ਵਾਸਤੇ ਇਹ ਬੇਹੱਦ ਖੁਸ਼ੀ ਵਾਲੀ ਖਬਰ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਵਾਸਤੇ ਇਹ ਯਾਤਰਾ ਫ੍ਰੀ ਕਰ ਦਿੱਤੀ ਹੈ। ਯਾਤਰਾ ਦਾ ਜੋ ਸਾਰਾ ਖਰਚਾ ਉਹ ਸਰਕਾਰ ਵੱਲੋਂ ਚੱਕਿਆ ਜਾਵੇਗਾ। ਆਮ ਆਦਮੀ ਪਾਰਟੀ ਸਰਕਾਰ ਦੇ ਬੁਲਾਰੇ ਨੇ ਦੱਸਿਆ ਕਿ ਪੰਜਾਹ ਸਾਲ ਤਾਂ ਜਾਂ ਫਿਰ ਉਸ ਤੋਂ ਵੱਧ ਦੀ ਉਮਰ ਸਾਰੇ ਨਾਗਰਿਕ ਇਸ ਯੋਜਨਾ ਦਾ ਲਾਭ ਲੈ ਸਕਦੇ ਹਨ। ਇਸ ਯੋਜਨਾ ਲਈ ਸੌ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਸਰਕਾਰ ਦੇ ਬੁਲਾਰੇ ਨੇ ਦੱਸਿਆ ਕਿ ਪੰਜਾਹ ਸਾਲ ਤਾਂ ਜਾਂ ਫਿਰ ਉਸ ਤੋਂ ਵੱਧ ਦੀ ਉਮਰ ਸਾਰੇ ਨਾਗਰਿਕ ਇਸ ਯੋਜਨਾ ਦਾ ਲਾਭ ਲੈ ਸਕਦੇ ਹਨ। ਇਸ ਯੋਜਨਾ ਲਈ ਸੌ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਹੈ।